ਪਿਆਰੇ ਦਰਸ਼ਕੋ, ਮੈਂ ਪਰਮਜੀਤ ਸਿੰਘ ਪੰਮੀ ਰੋਜ਼ਾਨਾ ਦੀ ਤਰ੍ਹਾਂ ਪ੍ਰੋਗਰਾਮ ਖਬਰ ਤੇ ਵਿਚਾਰ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਮੇਰੇ ਨਾਲ ਸਾਥ ਦੇ ਰਹੇ ਨੇ ਸਰਦਾਰ ਜਸਪਾਲ ਸਿੰਘ ਜੀ ਹੇਰਾ, ਮੁੱਖ ਸੰਪਾਦਕ Rozana Pehredar। Programme ਸ਼ੁਰੂ ਕਰਨ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੇਰਾ ਸਾਹਿਬ, ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਦੇਸ਼ ਦੇ ਵਿੱਚ ਚੋਣਾਂ ਦਾ ਮਾਹੌਲ ਦਿਨੋਂ ਦਿਨ ਗਰਮ ਹੁੰਦਾ ਜਾ ਰਿਹਾ ਔਰ ਹਰ ਪਾਰਟੀ ਆਪਣੇ ਵੋਟਰਾਂ ਨੂੰ ਭਰਮਾਉਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਵਾਅਦੇ ਤੇ ਲਾਰੇ ਵੀ ਲਾ ਰਹੀ ਹੈ। ਔਰ ਜਿਹੜੀ ਭਾਜਪਾ ਵੱਲੋਂ ਇੱਕ ਨਵਾਂ ਮੁੱਦਾ ਉਭਾਰਿਆ ਗਿਆ, ਉਹ ਮੁੱਦਾ ਇਹ ਹੈ ਕਿ ਕਸ਼ਮੀਰ ਵਿੱਚ ਧਾਰਾ 370, ਜਿਹੜੀ ਕਿ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਦੀ ਲਾਗੂ ਹੋਈ ਹੋਈ ਉੱਥੇ, ਉਸ 370 ਧਾਰਾ ਨੂੰ ਖਤਮ ਕਰਨ ਦੇ ਭਾਜਪਾ ਨੇ ਵਾਅਦਾ ਕੀਤਾ। ਇਹ ਭਾਜਪਾ ਦਾ ਵਾਅਦਾ ਕੀ ਇਕੱਲਾ ਚੋਣ ਸਟੰਟ ਸਾਬਤ ਹੋਊਗਾ ਜਾਂ ਇਹਦਾ ਕੋਈ ਪ੍ਰਭਾਵ ਪਏਗਾ?
ਦੇਖੋ ਪੰਮੀ ਭਾਜੀ, ਜਦੋਂ ਤੋਂ ਚੋਣਾਂ ਦੀ ਗੱਲ ਚੱਲੀ ਆ ਜਾਂ ਉਸ ਤੋਂ ਪਹਿਲਾਂ ਵੀ ਆਪਾਂ ਹਮੇਸ਼ਾ ਇੱਕ ਗੱਲ ਆ ਜਿਹੜੀ ਉਹ ਬਾਰ-ਬਾਰ ਦੁਹਰਾਉਂਦੇ ਆ ਰਹੇ ਆ ਕਿ ਭਾਜਪਾ ਜਿਹੜੀ ਉਹ ਫਿਰਕੂ ਪਾਰਟੀ ਆ, ਹਿੰਦੂਤਵੀ ਪਾਰਟੀ ਆ। ਉਹਦਾ ਏਜੰਡਾ ਜਿਹੜਾ ਮੁੱਖ ਏਜੰਡਾ ਵਾ, ਜਿਹਨੂੰ ਕੋਈ ਸਮਝੇ ਕੋਈ ਨਾ ਸਮਝੇ, ਕੋਈ ਸਮਝ ਕੇ ਅਣਗੌਲਿਆ ਕਰ ਦੇਵੇ, ਉਹ ਗੱਲ ਵੱਖਰੀ ਆ। ਉਹਨਾਂ ਦਾ ਇੱਕੋ ਇੱਕ ਏਜੰਡਾ ਕਿ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਐਲਾਨਣਾ। 2022 ਉਹਨਾਂ ਨੇ ਇਸ ਗੱਲ ਦੀ ਆਪਣੀ ਮਿਥੀ ਹੋਈ ਹੈ ਕਿ 2022 ਚ ਇਸ ਦੇਸ਼ ਨੂੰ ਅਸੀਂ ਹਿੰਦੂ ਰਾਸ਼ਟਰ ਐਲਾਨ ਦੇਣਾ। ਸੋ ਉਹਨਾਂ ਦਾ ਮਿਥਿਆ ਹੋਇਆ ਏਜੰਡਾ ਵਾ ਜਿਹਦੇ ਵੱਲ ਉਹ ਵਧੇ ਨੇ, ਕਿਉਂਕਿ ਭਾਜਪਾ ਤੋਂ ਆਪਾਂ ਪਹਿਲਾਂ ਹੀ ਗੱਲ ਕੀਤੀ ਸੀ ਕਿ ਭਾਜਪਾ ਨੇ ਇਹ ਲੋਕ ਸਭਾ ਚੋਣਾਂ ਨੇ ਜਿਹੜੀਆਂ ਇਹ ਹਿੰਦੂਤਵ ਦੇ ਮੁੱਦੇ ਤੇ ਹੀ ਲੜਨੀਆਂ ਨੇ। ਸੋ ਹੁਣ ਸਾਡੇ ਸਾਹਮਣੇ ਆ ਕਿ ਉਹ ਪਾਕਿਸਤਾਨ ਅੱਗੇ ਲਿਆਂਦਾ ਇਹਨਾਂ ਨੇ, ਪਾਕਿਸਤਾਨ ਨੂੰ ਮੁੱਦਾ ਬਣਾ ਲਿਆ। ਪਾਕਿਸਤਾਨ ਦਾ ਮਤਲਬ ਆ ਮੁਸਲਮਾਨ ਮੁੱਦਾ ਬਣ ਗਿਆ। ਮੁਸਲਮਾਨ ਦਾ ਮੁੱਦਾ ਜਿਹੜਾ ਉਹੀ ਆ ਜਿਹੜਾ ਉਹ ਆ ਕਸ਼ਮੀਰ ਵਾਲੇ ਮੁੱਦੇ ਤੇ ਆ ਗਿਆ। ਉਹ ਕਸ਼ਮੀਰ ਆ ਜਿਹੜਾ, ਉਹਨੂੰ ਤੁਸੀਂ ਉਹਨਾਂ ਦੇ ਨਾਲ ਵਾਅਦਾ ਕਰਕੇ 370 ਦੀ ਮਤਲਬ ਧਾਰਾ ਜਿਹੜੀ ਲਾ ਕੇ ਉਹਨਾਂ ਨੂੰ ਵਿਸ਼ੇਸ਼ ਸਹੂਲਤਾਂ ਦੇ ਕੇ ਕਿ ਅਸੀਂ ਤੁਹਾਨੂੰ ਦੂਜੇ ਬਾਕੀ ਦੇਸ਼ ਨਾਲੋਂ ਵੱਖਰੀਆਂ ਆਹ ਸਹੂਲਤਾਂ ਦੇਵਾਂਗੇ ਤਾਂ ਕਿ ਤੁਸੀਂ ਆਪਣੇ ਹੱਕਾਂ ਦੀ, ਆਪਣੇ ਅਧਿਕਾਰਾਂ ਦੀ, ਆਪਣੇ ਸੂਬੇ ਦੀ ਜਿਹੜੀ ਬਿਹਤਰੀ ਦੇ ਲਈ ਆਪ ਹੀ ਕੰਮ ਕਰ ਸਕੋ। ਸੋ ਹੁਣ ਕਿਉਂਕਿ ਇਹ ਮੰਗ ਆ ਜਿਹੜੀ ਉਹ ਹਿੰਦੂਤਵੀ ਤਾਕਤਾਂ ਵੱਲੋਂ ਹਮੇਸ਼ਾ ਹੀ ਕੀਤੀ ਜਾਂਦੀ ਰਹੀ ਆ ਕਿ ਕਸ਼ਮੀਰ ਤੋਂ ਜਿਹੜੀ ਧਾਰਾ 370 ਆ ਇਹ ਖਤਮ ਕੀਤੀ ਜਾਣੀ ਚਾਹੀਦੀ ਆ। ਸੋ ਭਾਜਪਾ ਵੱਲੋਂ ਹੁਣ ਇਹ ਜਿਹੜਾ ਆਪਣਾ ਚੋਣ ਮੈਨੀਫੈਸਟੋ ਜਾਰੀ ਕੀਤਾ, ਉਹਦੇ 'ਚ ਉਹਨਾਂ ਨੇ ਕਿਹਾ ਵੀ ਜੇ ਸਾਡੀ ਸਰਕਾਰ ਬਣੂਗੀ ਤੇ ਅਸੀਂ ਇਹ ਧਾਰਾ ਜਿਹੜੀ ਇਹਨੂੰ ਹਟਾਉਣ ਦੀ ਜਿਹੜੀ ਉਹ ਵੀ ਗੱਲ ਕਰਾਂਗੇ।
ਹਾਂਜੀ।
ਸੋ ਹੁਣ ਇਸ ਜਿਹੜਾ ਭਾਜਪਾ ਨੇ ਆਪਣੀ ਚੋਣ ਮੈਨੀਫੈਸਟੋ ਵਿੱਚ ਇਹ ਗੱਲ ਕੀਤੀ ਆ, ਬਿਨਾਂ ਸ਼ੱਕ ਇਹ ਜਿਹੜੀ ਆਪਾਂ ਗੱਲ ਕਰਦੇ ਆ ਰਹੇ ਹਾਂ ਹਿੰਦੂ ਪੱਤਾ ਜਿਹੜਾ, ਉਹਨੂੰ ਹੋਰ ਤਿੱਖਾ ਕਰਨ ਦੇ ਲਈ ਉਹਨਾਂ ਨੇ ਇਹ ਚੋਣ ਮੈਨੀਫੈਸਟੋ 'ਚ ਆਪਦੇ ਇਹ ਮੱਦ ਆ ਜਿਹੜੀ ਉਹ ਰੱਖੀ ਆ। ਫਰੂਕ ਅਬਦੁੱਲਾ ਜਿਹੜਾ ਉਹਨੇ ਵੀ ਕਿਹਾ ਵਾ ਕਿ ਜੇ ਤੁਸੀਂ ਧਾਰਾ 370 ਖਤਮ ਕਰ ਦਿਓਗੇ ਤਾਂ ਸਾਡੀ ਆਜ਼ਾਦੀ ਦਾ ਰਾਹ ਖੁੱਲ੍ਹ ਜੂ।
ਅੱਗੇ ਕਸ਼ਮੀਰ ਦੇਸ਼ ਤੋਂ ਵੱਖਰਾ ਹੋ।
ਹਾਂ, ਕਿੱਡੀ ਵੱਡੀ ਉਹਨੇ ਗੱਲ ਕਹੀ ਆ ਵੀ ਜੇ ਕੋਈ ਕੜੀ ਹੈਗੀ ਆ ਜਿਹੜੀ ਸਾਨੂੰ ਹਿੰਦੁਸਤਾਨ ਨਾਲ ਜੋੜੀ ਬੈਠੀ ਆ, ਉਹ ਕੜੀ ਧਾਰਾ 370 ਹੀ ਆ। ਸੋ ਜੇ ਤੁਸੀਂ ਉਸ ਕੜੀ ਨੂੰ ਖਤਮ ਕਰ ਦੋਗੇ ਤਾਂ ਕਸ਼ਮੀਰ ਆ ਜਿਹੜਾ ਉਹ ਹਿੰਦੁਸਤਾਨ ਨਾਲ ਨਹੀਂ ਰਹੂਗਾ। ਇਹੀ ਗੱਲ ਜਿਹੜੀ ਮੁਫਤੀ ਮਹਿਬੂਬ ਆ ਜਿਹੜੀ ਉਹਨੇ ਵੀ ਇਹ ਗੱਲ ਕੀਤੀ ਆ ਕਿ ਜੇ ਤੁਸੀਂ ਧਾਰਾ 370 ਜਿਹੜੀ ਉਹਨੂੰ ਖਤਮ ਕਰ ਦੋਗੇ ਤਾਂ ਕਸ਼ਮੀਰ ਆ ਜਿਹੜਾ ਉਹ ਹਿੰਦੁਸਤਾਨ ਨਾਲ ਨਹੀਂ ਰਹੂਗਾ। ਉਹਨਾਂ ਨੇ ਸਾਫ਼ ਤੇ ਸਪਸ਼ਟ ਸ਼ਬਦਾਂ 'ਚ ਦੋਨਾਂ ਆਗੂਆਂ ਨੇ ਕਸ਼ਮੀਰ ਦਿਆਂ ਨੇ ਇਹ ਗੱਲ ਕਹੀ ਆ।
ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਧਾਰਾ 370 ਆ ਉਹ ਕਸ਼ਮੀਰ ਦੇ ਮੁਸਲਮਾਨ ਨੇ ਉਹਨਾਂ ਨੂੰ ਵਿਸ਼ੇਸ਼ ਨਾਗਰਿਕ ਦਾ ਅਹੁਦਾ ਜਿਹੜਾ ਉਹ ਦਿੰਦੀ।
ਉਹ ਸੀ ਉਹਨਾਂ ਨੂੰ ਕੁਝ ਵੱਖਰੀਆਂ ਸਹੂਲਤਾਂ ਨੇ ਜਿਹੜੀਆਂ ਭਾਵੇਂ ਕਿ ਚਲੋ ਜਿਹੋ ਜਿਹੇ ਹਾਲਾਤ ਨੇ ਉਹ ਧਾਰਾ 370 ਦਾ ਸਿਰਫ ਕਾਗਜ਼ੀ ਆ, ਕਿਉਂਕਿ ਉੱਥੇ ਜਿਹੋ ਜਿਹੇ ਹਾਲਾਤ ਚੱਲ ਰਹੇ ਨੇ ਉਹਦੇ ਉੱਥੇ ਧਾਰਾ 370 ਦੀ ਨਾ ਕੋਈ ਪਰਵਾਹ ਕਰਦਾ ਤੇ ਨਾ ਕੀਤੀ ਜਾਂਦੀ ਆ। ਉਹ ਚਲੋ ਫਿਰ ਵੀ ਉਹਨਾਂ ਨੂੰ ਮਤਲਬ ਇਸ ਗੱਲ ਦਾ ਇਤਮੀਨਾਨ ਆ ਕਿ ਸਾਡੇ ਲਈ ਚਲੋ ਕੁਛ ਨਾ ਕੁਛ ਵਿਸ਼ੇਸ਼ ਸਹੂਲਤਾਂ ਹੈਗੀਆਂ ਨੇ। ਸੋ ਇਹ ਹੁਣ ਜਦੋਂ ਉਹਨਾਂ ਨੇ, ਕਿਉਂਕਿ ਉਹਨਾਂ ਨੇ ਵੀ ਕਸ਼ਮੀਰ 'ਚ ਮੁਸਲਮਾਨਾਂ ਦੀਆਂ ਵੋਟਾਂ ਲੈਣੀਆਂ ਨੇ ਇਹਨਾਂ ਦੋਨਾਂ ਆਗੂਆਂ ਨੇ।
ਬਿਲਕੁਲ ਜੀ।
ਉਹ ਨੈਸ਼ਨਲ ਕਾਨਫਰੰਸ ਵਾਲਾ ਵਾ ਤੇ ਉਹ ਆਪਣੀ ਮਹਿਬੂਬਾ ਜਿਹੜੀ ਉਹ ਉਹਦੀ ਆਪਣੀ ਪਾਰਟੀ ਆ। ਸੋ ਉਹਨਾਂ ਦੋਨਾਂ ਨੇ ਵੀ ਆਪਣੀ ਆਪਣੀ ਪਾਰਟੀ ਲਈ ਵੋਟਾਂ ਨੇ ਜਿਹੜੀਆਂ ਉਹ ਲੈਣੀਆਂ ਨੇ ਜੰਮੂ ਕਸ਼ਮੀਰ ਦੇ ਵਿੱਚ। ਸੋ ਇਸ ਕਰਕੇ ਉਹਨਾਂ ਨੇ ਬਹੁਤ ਤਿੱਖਾ ਰਾਗ ਆ ਜਿਹੜਾ ਉਹ ਅਲਾਪਿਆ, ਬੜਾ ਤਿੱਖਾ ਵਿਰੋਧ ਆ ਜਿਹੜਾ ਉਹ ਕੀਤਾ। ਹੁਣ ਜਦੋਂ ਉਹਨਾਂ ਨੇ ਤਿੱਖਾ ਵਿਰੋਧ ਕੀਤਾ ਤੇ ਇਧਰੋਂ ਹਿੰਦੂਤਵੀ ਤਾਕਤਾਂ ਵੀ ਉਹਦਾ ਤਿੱਖਾ ਵਿਰੋਧ ਕਰਨਗੀਆਂ।
ਬਿਲਕੁਲ।
ਵੀ ਇਹ ਤਾਂ ਜੀ ਦੇਸ਼ ਧਰੋਹੀ ਨੇ, ਇਹਨਾਂ ਨੂੰ ਜੀ ਇੱਥੋਂ ਦੇਸ਼ ਚੋਂ ਕੱਢੋ ਜੀ, ਇਹਨਾਂ ਨੂੰ ਪਾਕਿਸਤਾਨ ਭੇਜੋ ਜੀ, ਇਹਨਾਂ ਨੂੰ ਆਹ ਕਰੋ ਜੀ, ਇਹਨਾਂ ਨੂੰ ਉਹ ਕਰੋ। ਸੋ ਉਹੀ ਗੱਲ ਆ ਕਿ ਹਿੰਦੁਸਤਾਨ ਦੇ ਵਿੱਚ ਜਿਹੜਾ ਮੁਸਲਮਾਨ ਆ ਉਹਦੇ ਮਨ ਦੇ ਵਿੱਚ ਖੌਫ ਪੈਦਾ ਕਰਨਾ, ਹਿੰਦੂਆਂ ਦੇ ਮਨ ਦੇ ਵਿੱਚ ਮੁਸਲਮਾਨਾਂ ਪ੍ਰਤੀ ਨਫ਼ਰਤ ਪੈਦਾ ਕਰਨੀ, ਉਹਨੂੰ ਭੜਕਾਉਣਾ। ਸੋ ਭਾਜਪਾ ਦਾ ਇਸ ਚੋਣ ਮੈਨੀਫੈਸਟੋ ਦੇ ਵਿੱਚ ਇਸ ਮੱਦ ਦਾ ਰੱਖਣਾ ਇਹ ਸਾਫ਼ ਕਰਦਾ ਕਿ ਭਾਜਪਾ ਜਿਹੜੀ ਉਹ ਦੇਸ਼ ਦੀਆਂ ਜਿਹੜੀਆਂ ਘੱਟ ਗਿਣਤੀਆਂ ਨੇ ਕਿਤੇ ਨਾ ਕਿਤੇ ਉਹਨਾਂ ਦੇ ਵਿਰੁੱਧ ਜਿਹੜੀ ਨਫ਼ਰਤ ਆ, ਨਫ਼ਰਤ ਦੀ ਦੀਵਾਰ ਆ ਜਿਹੜੀ, ਉਹਨੂੰ ਖੜਾ ਕਰਕੇ ਆਪਣਾ ਉੱਲੂ ਸਿੱਧਾ ਕਰਨਾ ਚਾਹੁੰਦੀ ਹੈ।
ਹਾਂ, ਬਿਲਕੁਲ ਤੁਹਾਡੀ ਗੱਲ ਦਰੁਸਤ ਹੈ। ਹੀਰਾ ਸਾਹਿਬ, ਇੱਕ ਹੋਰ ਖਬਰ ਆ ਰਹੀ ਹੈ ਕਿ ਜੰਮੂ ਕਸ਼ਮੀਰ ਮਾਰਗ ਜਿਹੜਾ ਵਾ ਉਹ ਆਮ ਲੋਕਾਂ ਲਈ 2 ਦਿਨਾਂ ਵਾਸਤੇ ਬੰਦ ਕਰ ਦਿੱਤਾ ਗਿਆ। ਇਹਦੇ ਪਿੱਛੇ ਕੀ ਕਾਰਨ?
ਦੇਖੋ ਜੀ, ਹੁਣ ਗੱਲ ਤਾਂ ਇਹ ਆ ਕਿ ਹੁਣ ਇਹਨਾਂ ਨੇ ਬਹਾਨਾ ਬਣਾਇਆ ਕਿ ਵੀ ਉੱਥੇ ਜੀ ਪੁਲਵਾਮਾ 'ਚ ਉਹ ਬੰਬ ਧਮਾਕਾ ਹੋ ਗਿਆ ਸੀ, ਉਸ ਤੋਂ ਬਾਅਦ ਦੂਜਾ ਧਮਾਕਾ ਹੋ ਗਿਆ, ਤੇ ਇਸ ਕਾਰਨ ਜਿਹੜਾ ਜੰਮੂ ਕਸ਼ਮੀਰ, ਜੰਮੂ ਤੋਂ ਲੈ ਕੇ ਕਸ਼ਮੀਰ ਤੱਕ ਜਿਹੜਾ ਮਾਰਗ ਹੈ 270 ਕਿਲੋਮੀਟਰ ਦੇ ਆਸ-ਪਾਸ ਹੈ।
ਹਾਂਜੀ।
ਸੋ ਉਹ 2 ਦਿਨ ਆਮ ਲੋਕਾਂ ਦੇ ਲਈ ਬੰਦ ਰਿਹਾ ਕਰੂਗਾ, ਐਤਵਾਰ ਤੇ ਬੁੱਧਵਾਰ।
ਹਫ਼ਤੇ ਦੇ ਵਿੱਚ।
ਮਤਲਬ ਦੇਖੋ ਵੀ ਇਸ ਦੇਸ਼ ਦੇ ਵਿੱਚ ਵੀ ਜੇ ਦੇਸ਼ ਦੇ ਨਾਗਰਿਕ ਨੇ, ਉਹਨਾਂ ਤੇ ਬੰਦਿਸ਼ ਆ ਕਿ ਉਹ ਰਾਜਮਾਰਗ ਤੇ ਚੱਲ ਹੀ ਨਹੀਂ ਸਕਦੇ, ਸੋ ਹਾਲਾਤ ਕਿੱਥੇ ਖੜੇ ਨੇ?
ਬਿਲਕੁਲ, ਹੁਣ ਚੱਲਣ ਫਿਰਨ ਦੀ ਆਜ਼ਾਦੀ ਆ, ਉਹ ਤਾਂ ਖਤਮ।
ਉਹ ਵੀ ਖਤਮ ਕਰਨ ਦੀ ਵਾਲੀ ਗੱਲ ਆ। ਸੋ ਸ਼ਾਹ ਮਾਰਗ ਆ ਉਹ ਜੰਮੂ ਤੋਂ ਲੈ ਕੇ ਕਸ਼ਮੀਰ ਤੱਕ, ਉਹਦੀ ਉਹ ਵਰਤੋਂ ਕਰਦੇ ਨੇ ਕਿ ਇੱਧਰ ਆਉਣਾ, ਉੱਧਰ ਜਾਣਾ, ਮਾ ਦੇਸ਼ ਦੇ ਨਾਲ ਇੱਕ ਤਰ੍ਹਾਂ ਦਾ ਜਿਹੜਾ ਉਹਨਾਂ ਦਾ ਕਾਰ ਵਿਵਹਾਰ ਆ, ਉਹ ਉਸੇ ਮਾਰਗ ਨਾਲ ਜੁੜਿਆ। ਸੋ ਹੁਣ ਜੇ ਮਤਲਬ ਕੋਈ ਤੁਹਾਡਾ ਇਸ ਤਰ੍ਹਾਂ ਦਾ ਕਿਸੇ ਕੋਈ ਕਾਰਵਾਈ ਆ ਜਿਹੜੀ ਉਹ ਹੋ ਗਈ ਆ, ਤਾਂ ਉਸ ਕਾਰਵਾਈ ਦਾ ਮਤਲਬ ਇਹ ਤਾਂ ਨਹੀਂ ਕਿ ਤੁਸੀਂ ਮਤਲਬ ਆਮ ਲੋਕ ਆ ਜਿਹੜੇ ਉਹਨਾਂ ਨੂੰ ਹੀ ਰਾਜਮਾਰਗ ਤੇ ਚੜ੍ਹਨਾ ਖਤਮ ਬੰਦ ਕਰ ਦਿਓ। ਤੋ ਇਹ ਜਿਹੜੀ ਮੈਂ ਗੱਲ ਕੀਤੀ ਹੈ ਪਹਿਲਾਂ ਹੀ ਕਿ ਆਖਰ ਭਾਜਪਾ ਦੀ ਸਰਕਾਰ ਆ ਜਿਹੜੀ, ਉਹਦੀ ਨੀਤ ਆ ਜਿਹੜੀ ਉਹ ਮਾੜੀ ਆ, ਖੋਟੀ ਆ।
ਨੀਅਤ ਤਾਂ ਖੋਟੀ ਹੈ, ਨੀਤੀ ਵੀ ਨਾਲ ਖੋਟੀ ਹੈ।
ਹਾਂ, ਸੋ ਉਹ ਜਦੋਂ ਨੀਤ ਖੋਟੀ ਹੋ ਜਾਂਦੀ ਹੈ, ਫਿਰ ਨੀਤੀ ਆਪੇ ਜਿਹੜਾ ਆਪ ਖੋਟੀ ਬਣ ਜਾਂਦੀ ਹੈ, ਕਿਉਂਕਿ ਨੀਤ ਨੇ ਹੀ ਨੀਤੀ ਬਣਾਉਣੀ ਆ। ਸੋ ਇਹ ਭਾਜਪਾ ਵੱਲੋਂ ਜਿਹੜਾ ਫੈਸਲਾ ਲਿਆ ਗਿਆ, ਉੱਥੋਂ ਦੇ ਲੋਕਾਂ ਨੇ ਵੀ ਇਹਦਾ ਵਿਰੋਧ ਕੀਤਾ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਇਹਦਾ ਬਹੁਤਾ ਲਾਹਾ ਜਿਹੜੀ ਇਹ ਗੱਲ ਕਰਦੇ ਨੇ ਕਿ ਜੇ ਇਹ 2 ਦਿਨ ਉੱਥੇ ਨਾਗਰਿਕ, ਆਮ ਨਾਗਰਿਕ ਉਹ ਨਹੀਂ ਜਾਊਗਾ ਤੇ ਫਿਰ ਕੀ ਉਹਦੇ ਨਾਲ ਜਿਹੜੀਆਂ ਇਸ ਤਰ੍ਹਾਂ ਦੀਆਂ ਮੰਦਭਾਗੀਆਂ ਘਟਨਾਵਾਂ ਵਾਪਰਦੀਆਂ ਨੇ, ਉਹ ਬੰਦ ਹੋ ਜਾਣਗੀਆਂ?
ਇਹ ਵੀ ਵੱਡਾ ਸਵਾਲ ਹੈ ਜੀ।
ਸੋ 5 ਦਿਨ ਤਾਂ ਖੁੱਲ੍ਹਣਾ ਨਾ।
ਬਿਲਕੁਲ।
ਸੋ ਇਹ ਸਾਰਾ ਕੁਝ ਹੈ ਜਿਹੜਾ ਇਹ ਮਤਲਬ ਸਰਕਾਰ ਬਜਾਏ ਇਸ ਗੱਲ ਦੇ ਕਿ ਸੁਰੱਖਿਆ ਪ੍ਰਬੰਧਾਂ ਵੱਲ ਜਾਂ ਜਿਹੜੇ ਵਿੱਚ ਤੁਹਾਡੀਆਂ ਲੀਕ ਪੋਲ ਨੇ ਉਹਨਾਂ ਵੱਲ ਧਿਆਨ ਦੇਵੇ, ਉਹ ਦੂਜੇ ਪਾਸੇ ਤੁਰ ਪੈਂਦੀ ਆ। ਮੁੱਦਾ ਜਿਹੜਾ ਤੁਸੀਂ ਬਜਾਏ ਇਸ ਗੱਲ ਦੇ ਕਿ ਮੁੱਦੇ ਦੇ ਵਿੱਚ ਜਿਹੜੀਆਂ ਗਲਤੀਆਂ ਨੇ ਉਹਨਾਂ ਨੂੰ ਦਰੁਸਤ ਕਰੋ, ਤੁਸੀਂ ਕਹਿੰਦੇ ਮੁੱਦਾ ਹੀ ਖਤਮ ਕਰ ਦਿਓ।
ਹਾਂ, ਬਿਲਕੁਲ ਜੀ, ਬਿਲਕੁਲ।
ਸੋ ਇਹ ਤਾਂ ਕਿਸੇ ਮਤਲਬ ਮਸਲੇ ਦਾ ਹੱਲ ਨਹੀਂ ਨਾ ਹੈ। ਸੋ ਜੰਮੂ ਕਸ਼ਮੀਰ ਦੇ ਲੋਕਾਂ ਦੀਆਂ ਮੁਸ਼ਕਲਾਂ 'ਚ ਹੋਰ ਵਾਧਾ ਕੀਤਾ ਗਿਆ ਸਿਰਫ ਤੇ ਸਿਰਫ।
ਇਕੱਲੇ ਜੰਮੂ ਕਸ਼ਮੀਰ ਦੀਆਂ ਲੋਕਾਂ 'ਚ ਨਹੀਂ ਹੈ ਨਾ ਸਰ, ਜਿਵੇਂ ਅੱਗੇ ਛੁੱਟੀਆਂ ਦਾ ਮੌਸਮ ਆ ਰਿਹਾ, ਗਰਮੀਆਂ ਦੀਆਂ ਸੀਜ਼ਨ ਆ ਰਿਹਾ ਵਾ, ਉਹਦੇ ਵਿੱਚ ਆਮ ਲੋਕਾਂ ਨੂੰ ਵੀ, ਜਿਹੜੇ ਆਮ ਉੱਥੇ ਲੋਕੀ ਜਾਂਦੇ ਨੇ, ਉਹਨਾਂ ਵਾਸਤੇ ਬੜੀ ਵੱਡੀ ਮੁਸ਼ਕਲ ਦਾ ਸਾਹਮਣਾ।
ਕੋਈ ਸ਼ੱਕ ਨਹੀਂ।
ਹੀਰਾ ਸਾਹਿਬ, ਅਗਲੀ ਜਿਹੜੀ ਖਬਰ ਹੈ ਕਿ ਉਹ ਜਿਹੜੇ ਆਪਣੇ ਕੁੰਵਰ ਵਿਜੇ ਪ੍ਰਤਾਪ ਸਿੰਘ ਜਾਂਚ ਸਿੱਟ ਵਾਲੇ, ਉਹਨਾਂ ਦੀ ਅਚਾਨਕ ਹੀ ਬਦਲੀ ਕੀਤੀ ਗਈ।
ਜੀ, ਜੀ।
ਇਹ ਬਦਲੀ ਕਿਸ ਗੱਲ ਵੱਲ ਇਸ਼ਾਰਾ ਕਰਦੀ ਹੈ?
ਦੇਖੋ ਜੀ, ਇਸ ਬਦਲੀ ਦੇ ਨਾਲ ਇੱਕ ਤਾਂ ਇਹ ਆ ਕਿ ਬਾਦਲ ਕੇ ਆ ਜਿਹੜੇ ਉਹ ਪੂਰੀ ਤਰ੍ਹਾਂ ਬੇਅਦਬੀ ਕਾਂਡ 'ਚ ਨੰਗੇ ਹੋ ਗਏ ਆ। ਚਲੋ ਹੁਣ ਕੋਈ ਕਿਸੇ ਤਰ੍ਹਾਂ ਦਾ ਮਤਲਬ ਓਹਲਾ ਜਾਂ ਪਰਦਾ ਨਾ ਰਿਹਾ ਤੇ ਨਾ ਓਹਲਾ ਜਾਂ ਪਰਦੇ ਦੀ ਕੋਈ ਗੱਲ ਹੈ ਜਿਹੜੀ ਉਹ ਕੀਤੀ ਜਾ ਸਕਦੀ ਆ। ਹੁਣ ਕੁੰਵਰ ਵਿਜੇ ਪ੍ਰਤਾਪ ਜਿਹੜੀ ਸਿੱਟ ਬਣਾਈ ਗਈ ਹੈ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੱਲੋਂ, ਉਹਦੇ 'ਚ ਉਹ 2 ਨੰਬਰ ਤੇ ਆ, ਪਰੰਤੂ ਉਹ ਮੁੱਖ ਰੂਪ ਦੇ ਵਿੱਚ ਕੰਮ ਆ ਸਾਰਾ ਉਹੀ ਕਰ ਰਿਹਾ ਸੀ।
ਬੜੇ ਦਬੰਗ, ਬੜੇ ਸਿੰਸੀਅਰ ਅਫਸਰ
ਹਾਂ, ਉਹਨੂੰ ਮੰਨਿਆ ਜਾਂਦਾ ਕਿ ਇਮਾਨਦਾਰ ਹੋਇਆ ਪੁਲਿਸ ਅਫਸਰ। ਪਰੰਤੂ ਹੁਣ ਜੇ ਕੁੰਵਰ ਵਿਜੇ ਪ੍ਰਤਾਪ ਨੇ ਜਾ ਕੇ ਸੌਦਾ ਸਾਧ ਦੀ ਸਨਾਰੀਓ ਜੇਲ੍ਹ 'ਚ ਪੁੱਛਗਿੱਛ ਕਰਨੀ ਆ, ਤੇ ਬਾਦਲਾਂ ਨੂੰ ਕਿਉਂ ਡਰ ਆ?
ਬਿਲਕੁਲ, ਹਾਂ, ਉਹਨਾਂ ਨੂੰ ਤਾਂ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਜਦੋਂ ਸੱਚੇ ਨੇ।
ਜੇ ਉਹ ਸੱਚੇ ਨੇ ਤੇ ਫਿਰ ਬਾਦਲਾਂ ਨੂੰ ਕੀ ਡਰ? ਪੁੱਛ ਗਿੱਛ ਸੌਦਾ ਸਾਧ ਦੀ ਹੋਣੀ ਆ, ਡਰਦੇ ਬਾਦਲ ਕੇ ਨੇ। ਸੋ ਦਾਲ ਕਾਲਾ ਕੀ ਦਾਲ ਕਾਲੀ ਹੋ ਗਈ।
ਬਿਲਕੁਲ।
ਸੋ ਕੁੰਵਰ ਵਿਜੇ ਪ੍ਰਤਾਪ ਤੋਂ ਜਿਹੜਾ ਬਾਦਲਾਂ ਦਾ ਡਰ ਆ, ਜਿਹੜਾ ਉਹਨਾਂ ਦੇ ਮਨ 'ਚ ਖੌਫ ਆ ਉਹਦਾ, ਉਹ ਬਿਲਕੁਲ ਇਹ ਗੱਲ ਸਾਫ਼ ਕਰਦਾ ਕਿ ਬਾਦਲ ਕੇ ਆ ਜਿਹੜੇ ਉਹ ਬੇਅਦਬੀ ਕਾਂਡ ਦੇ ਦੋਸ਼ੀਆਂ 'ਚ ਸ਼ਾਮਲ ਨੇ। ਸੋ ਜੇ ਕੁੰਵਰ ਵਿਜੇ ਪ੍ਰਤਾਪ ਸੌਦਾ ਸਾਧ ਕੋਲ ਜਾਂਦਾ, ਸੌਦਾ ਸਾਧ ਕੋਲੋਂ ਸਿੱਧਾ ਕਿੱਧਰ ਆਊਗਾ? ਬਾਦਲਾਂ ਕੋਲ।
ਹਾਂ ਬਿਲਕੁਲ।
ਬਾਦਲਾਂ ਨੂੰ ਤਾਂ ਇਸ ਗੱਲ ਦਾ ਪਤਾ ਨਾ ਸੌਦਾ ਸਾਧ ਦੇ ਨਾਲ ਉਹਨਾਂ ਦਾ ਕੀ ਕੀ ਕੁਛ ਹੋਇਆ ਹੋਇਆ। ਤੇ ਸੌਦਾ ਸਾਧ ਜਦੋਂ ਜੇਲ੍ਹ 'ਚ ਬੈਠਾ ਡਰਿਆ ਹੋਇਆ ਇਸ ਵੇਲੇ, ਜਦੋਂ ਉਹ ਸਾਰੀ ਗੱਲ ਦੱਸੂਗਾ ਤੇ ਸਿੱਧਾ ਮਤਲਬ ਮਸਲਾ ਜਿਹੜਾ ਉਹ ਬਾਦਲਾਂ ਤੱਕ ਆਉਂਦਾ। ਸੋ ਬਾਦਲਾਂ ਵੱਲੋਂ ਕੁੰਵਰ ਵਿਜੇ ਪ੍ਰਤਾਪ ਦੀ ਸ਼ਿਕਾਇਤ ਕਰਨੀ ਇਹ ਗੱਲ ਸਾਫ਼ ਕਰਦੀ ਆ ਕਿ ਉਹਨਾਂ ਦੇ ਮਨ ਦੇ ਵਿੱਚ ਪਾਲਾ ਵਾ, ਮਨ 'ਚ ਚੋਰ ਆ, ਮਨ 'ਚ ਡਰ ਆ। ਇਸ ਕਰਕੇ ਉਹਨਾਂ ਨੇ ਮਤਲਬ ਇਹ ਕੋਸ਼ਿਸ਼ ਕੀਤੀ ਸੀ ਕਿ ਕੁੰਵਰ ਵਿਜੇ ਪ੍ਰਤਾਪ ਆ ਜਿਹੜਾ ਘੱਟੋ ਘੱਟ ਚੋਣਾਂ ਦੇ ਦਿਨ ਚੋਣਾਂ ਜਾਣ ਤੇ ਚਲੋ ਉਹ ਤੋਂ ਬਾਅਦ ਤਾਂ ਜੋ ਮਤਲਬ ਆਖਰ ਸੱਚ ਨੇ ਤਾਂ ਸਾਹਮਣੇ ਆਉਣਾ ਹੀ ਆਉਣਾ। ਸੋ ਹੁਣ ਇਹ ਉਹਨਾਂ ਦੇ ਮੱਚਿਆ ਕਿ ਚੋਣਾਂ ਲੰਘਾ ਲਈਆਂ ਜਾਣ, ਚੋਣਾਂ ਤੋਂ ਪਹਿਲਾਂ ਪਹਿਲਾਂ ਹੀ ਸਾਡੇ ਕੋਈ ਗੁਲਾਮੇ ਨੂੰ ਹੱਥ ਆਇਆ ਨਾ ਪਾ ਲਵੇ ਆ ਕੇ। ਸੋ ਇਸ ਕਰਕੇ ਉਹਨਾਂ ਨੇ ਕੁੰਵਰ ਵਿਜੇ ਪ੍ਰਤਾਪ ਦੀ ਆ ਜਿਹੜੀ ਉਹ ਬਦਲੀ ਕਰਵਾਤੀ ਆ। ਠੀਕ ਆ, ਚੋਣ ਕਮਿਸ਼ਨ ਦੀ ਆਪਣੀਆਂ ਕੁਝ ਮਜਬੂਰੀਆਂ ਹੁੰਦੀਆਂ ਨੇ, ਪਰੰਤੂ ਮੈਂ ਸਮਝਦਾ ਕਿ ਚੋਣ ਕਮਿਸ਼ਨ ਨੂੰ ਵੀ ਦੇਖਣਾ ਚਾਹੀਦਾ ਕਿ ਜੇ ਇਮਾਨਦਾਰ ਅਫਸਰ ਤੇ ਇਸ ਤਰ੍ਹਾਂ ਦਾ ਕਹਾੜਾ ਚੱਲਦਾ, ਉਹ ਦੇਖੇ ਘੱਟੋ ਘੱਟ ਕਿ ਇਸ ਦੇ ਨਾਲ ਚੋਣ ਪ੍ਰਭਾਵਿਤ ਹੁੰਦੀ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਉਹ ਤਾਂ ਇੱਕ ਹਜੇ ਉਹਨੇ ਆਪਦੀ ਜਾਂਚ ਕਰਨੀ ਆ, ਪੁੱਛਗਿੱਛ ਕਰ ਰਿਹਾ, ਕੋਈ ਉਹ ਰਿਪੋਰਟ ਵੀ ਨਹੀਂ ਹਾਲੇ ਤਾਂ ਦੇ ਰਿਹਾ। ਸੋ ਇਹ ਉਹ ਕਹਿ ਸਕਦਾ ਸੀਗਾ ਕਿ ਰਿਪੋਰਟ ਆ ਜਿਹੜੀ ਉਹ ਮਤਲਬ ਚੋਣਾਂ ਤੋਂ ਖਤਮ ਹੋਣ ਤੋਂ ਬਾਅਦ ਦਿੱਤੀ ਜਾਵੇ। ਸੋ ਉਹਨੂੰ ਉਸ ਜਾਂਚ ਤੋਂ ਪਾਸੇ ਕਰ ਦੇਣਾ, ਉਹਦੀ ਬਦਲੀ ਕਰ ਦੇਣੀ, ਮਤਲਬ ਠੀਕ ਹੈ ਕਿ ਚੋਣ ਕਮਿਸ਼ਨ ਕੋਲ ਇਸ ਵੇਲੇ ਪੂਰੇ ਅਧਿਕਾਰ ਨੇ, ਉਹ ਜੋ ਮਰਜ਼ੀ ਆ ਉਹ ਕਰ ਸਕਦਾ, ਉਹਨੇ ਕਰਤਾ। ਪਰੰਤੂ ਇਹਦੇ ਨਾਲ ਜਿਹੜੀ ਮੈਂ ਗੱਲ ਕਰਦਾ ਕਿ ਇਹਦੇ ਨਾਲ ਬਾਦਲਾਂ ਨੂੰ ਨੁਕਸਾਨ ਵੱਧ ਹੋਣਾ ਵਾ, ਲਾਹਾ ਘੱਟ ਆ।
ਹੀਰੋ ਸਾਹਿਬ, ਕੀ ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੇ ਕੋਈ ਆਪਣੀ ਬਦਲੀ ਬਾਰੇ ਟਿੱਪਣੀ, ਕੋਈ ਸਫਾਈ?
ਨਹੀਂ, ਦੇਖੋ ਉਹ ਹੁਣ ਸਰਕਾਰੀ ਮੁਲਾਜ਼ਮ ਆ, ਉਹ ਤਾਂ ਕੋਈ ਇਸ ਬਾਰੇ ਨਾ ਟਿੱਪਣੀ ਕਰ ਸਕਦਾ, ਨਾ ਕੋਈ ਸਫਾਈ ਦੇ ਸਕਦਾ। ਫਿਰ ਜਿਹੜੀ ਬਦਲੀ ਆ ਉਹ ਚੋਣ ਕਮਿਸ਼ਨ ਨੇ ਕੀਤੀ ਆ। ਹਾਲਾਂਕਿ ਇਹ ਮੰਨਿਆ ਜਾਂਦਾ ਕਿ ਜਿਸ ਅਫਸਰ ਦੀ ਬਦਲੀ ਚੋਣ ਕਮਿਸ਼ਨ ਕਰਦਾ ਉਹ ਇੱਕ ਨੈਗੇਟਿਵ ਲਿਸਟ 'ਚ ਆ ਜਾਂਦਾ।
ਨਹੀਂ, ਕੀ ਐਸਾ ਨਹੀਂ ਹੈ ਕਿ ਚੋਣਾਂ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਸਿੰਘ ਦੁਬਾਰਾ ਸੈੱਟ ਦੇ ਵਿੱਚ?
ਨਹੀਂ, ਉਹ ਤਾਂ ਹੈ ਹੀ ਆ, ਉਹ ਤਾਂ ਹੈ ਹੀ ਆ ਕਿ ਚੋਣਾਂ ਤੋਂ ਬਾਅਦ ਉਹ ਆਪਦੀ ਡਿਊਟੀ ਤੇ ਵਾਪਸ ਆਊਗਾ। ਪਰੰਤੂ ਗੱਲ ਤਾਂ ਪੰਮੀ ਭਾਜੀ ਇਹ ਹੈ ਕਿ ਉਦੋਂ ਤੱਕ ਪੁਲਾਂ ਦੇ ਥੱਲਿਓਂ ਪਾਣੀ ਬਹੁਤ ਸਾਰਾ ਲੰਘ ਜਾਣਾ ਵਾ। ਮਤਲਬ ਗੱਲ ਤਾਂ ਅਸੀਂ ਕੱਲ੍ਹ ਦਾ ਵੀ ਭਰੋਸਾ ਨਹੀਂ ਕਰ ਸਕਦੇ ਕਿਹੜੀ ਸਰਕਾਰ ਆਉਣੀ ਆ ਉੱਤੇ, ਕੀ ਸਮਝੌਤੇ ਹੋਣੇ ਨੇ, ਕੀ ਗੱਲਾਂ ਹੋਣੀਆਂ ਨੇ, ਸਾਰਾ ਕੁਝ। ਗੱਲ ਤਾਂ ਇਹ ਆ ਕਿ ਕੁੰਵਰ ਵਿਜੇ ਪ੍ਰਤਾਪ ਦੇ ਹੱਥ ਵੀ ਬਹੁਤਾ ਕੁਝ ਤਾਂ ਹੈ ਨਹੀਂ, ਜੋ ਕੁਝ ਕਰਨਾ ਵਾ ਕਰਨਾ ਤਾਂ ਸਰਕਾਰਾਂ ਨੇ। ਜੇ ਹੁਣ ਕੁੰਵਰ ਵਿਜੇ ਪ੍ਰਤਾਪ ਆਪਦੀ ਰਿਪੋਰਟ ਦੇ ਵੀ ਦਊਗਾ, ਕੈਪਟਨ ਅਮਰਿੰਦਰ ਨਹੀਂ ਜਾਊਗਾ, ਰਿਪੋਰਟ ਆ ਜਿਹੜੀ ਰਸਤੇ ਜਾ ਕੀ ਕਰੂਗਾ ਉਹ?
ਬਿਲਕੁਲ।
ਉਹ ਤਾਂ ਸੱਚ ਹੀ ਕੱਢ ਕੇ ਲਿਆ ਸਕਦਾ ਨਾ।
ਬਿਲਕੁਲ।
ਸੋ ਇਹ ਬਿਲਕੁਲ ਇਹ ਕਿ ਕੁੰਵਰ ਵਿਜੇ ਪ੍ਰਤਾਪ, ਪਰੰਤੂ ਆਮ ਲੋਕ ਇਸ ਗੱਲ ਨੂੰ ਸਮਝ ਗਏ ਨੇ ਕਿ ਕੁੰਵਰ ਵਿਜੇ ਪ੍ਰਤਾਪ ਦੀ ਬਦਲੀ ਦਾ ਜਾਂ ਕੁੰਵਰ ਵਿਜੇ ਪ੍ਰਤਾਪ ਦੀ ਸ਼ਿਕਾਇਤ ਦਾ ਅਰਥ ਕੀ ਆ। ਉਹ ਪੂਰਨ ਰੂਪ ਦੇ ਵਿੱਚ ਜਿਹੜਾ ਬਾਦਲਾਂ ਦੇ ਖਾਤੇ 'ਚ ਗੱਲ ਜਾਂਦੀ ਆ ਕਿ ਬਾਦਲਾਂ ਨੇ ਆਪਦੇ ਡਰ ਤੋਂ, ਆਪਦੇ ਪਾਲੇ ਤੋਂ ਕੁੰਵਰ ਵਿਜੇ ਪ੍ਰਤਾਪ ਦੀ ਜਿਹੜੀ ਉਹ ਬਦਲੀ ਕਰਵਾਈ ਆ।
ਹਾਂ ਬਿਲਕੁਲ ਜੀ। ਹੀਰਾ ਸਾਹਿਬ, ਇਸ ਦੇ ਨਾਲ ਹੀ ਇੱਕ ਹੋਰ ਜਿਹੜੀ ਖਬਰ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਣੀ ਹੋਈ ਆ ਕਿ ਸੌਦਾ ਸਾਹਿਬ ਦੇ ਜਿਹੜੇ ਚੇਲੇ ਨੇ, ਜਿਹੜੀ ਉਹਦੀ ਟੀਮ ਸੀ 50 ਮੈਂਬਰੀ ਟੀਮ, ਭਾਵੇਂ ਉਹਦੇ ਵਿੱਚ ਕੁਝ ਮੈਂਬਰ ਰੂਪੋਸ਼ ਨੇ, ਪਰ ਇਸ ਦੇ ਬਾਵਜੂਦ ਵੀ ਜਿਹੜੇ ਸੌਦਾ ਸਾਹਿਬ ਦੇ ਚੇਲੇ ਨੇ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਰਗਰਮੀ ਦੇ ਵਿੱਚ ਵਾਧਾ ਹੋਇਆ। ਇਹ ਕੀ ਇਸ਼ਾਰਾ ਕਰਦਾ ਇਹਨਾਂ ਦਾ ਸਰਗਰਮੀ ਵਾਧਾ ਹੋਣਾ?
ਦੇਖੋ ਪੰਮੀ ਭਾਜੀ, ਜਿਵੇਂ ਉਹ ਕਹਿੰਦੇ ਨੇ ਨਾ ਆਪਾਂ ਵੀ ਉਹ ਜਦੋਂ ਮੀਂਹ ਦੇ ਦਿਨ ਆਉਂਦੇ ਨੇ ਉਦੋਂ ਨਿਕਲਦਾ ਕੜੈਂ ਕੜੈਂ, ਸਾਰੇ ਪਾਸੇ ਕੜੈਂ ਕੜੈਂ ਸੁਣਾਈ ਜਾਂਦਾ।
ਡੱਡੂ ਵੀ ਨਿਕਲਦੇ ਨੇ, ਭਵੱਕੜ ਵੀ ਨਿਕਲੇ ਆਉਂਦੇ ਨੇ ਜੀ।
ਹਾਂ, ਤੇ ਉਹ ਹੁਣ ਇਹ ਹਾਲ ਆ ਜਿਹੜਾ ਉਹ ਇਹਨਾਂ ਦਾ ਹੋਇਆ ਸੌਦਾ ਸਾਧ ਦੇ ਜਿਹੜੇ ਇਹ ਚੇਲੇ ਚਾਟੜੇ ਜਿਹੜੇ ਨੇ ਸ਼ਰਧਾਲੂ ਨੇ, ਕਿ ਹੁਣ ਉਹ ਆ 2-4 ਦਿਨਾਂ ਤੋਂ ਮਤਲਬ ਉਹਨਾਂ ਦੀ ਨਾਮ ਚਰਚਾ, ਉਹਨਾਂ ਦੀਆਂ ਮੀਟਿੰਗਾਂ ਨੇ ਜਿਹੜੀਆਂ ਉਹ ਥਾਂ ਥਾਂ ਹੋਣ ਲੱਗ ਪਈਆਂ ਨੇ। ਜਾਂ ਰਾਜਸੀ ਵਿੰਗ ਆ, ਮਤਲਬ ਪੂਰੇ ਜੇ ਆਪਾਂ ਗੱਲ ਕਰ ਦਈਏ ਕਿ ਇਸ ਦੇਸ਼ ਦੇ ਵਿੱਚ ਸਾਧਾਂ ਦਾ ਤਾਂ ਅੰਤ ਨਹੀਂ, ਪਰ ਇਹ ਸੌਦਾ ਸਾਧ ਇੱਕ ਸੌਦਾ ਸਾਧ ਮਤਲਬ ਸਾਧ ਸੀ ਜਿਹਨੇ ਮਤਲਬ ਆਪਦਾ ਰਾਜਸੀ ਵਿੰਗ ਵੀ ਬਣਾਇਆ ਸੀ ਤੇ ਉਹ ਹਰ ਵੋਟਾਂ ਦੇ ਵਿੱਚ ਭੰਗੜਾ ਰਿਹਾ ਤੇ ਉਹੀ ਭਾਵੇਂ ਉਹਨੂੰ ਮਹਿੰਗਾ ਪਿਆ ਆਖਰ ਨੂੰ।
ਹਾਂ ਦੇਖੋ,
ਸੋ ਉਹ ਹਰ ਵੋਟਾਂ 'ਚ ਉਹ ਰਾਜਸੀ ਵਿੰਗ ਆ ਜਿਹੜਾ ਉਹ ਆਪਦੀ ਭੂਮਿਕਾ ਜਿਹੜੀ ਨਿਭਾਉਂਦਾ ਸੀ, ਉਹ ਰਾਜਸੀ ਵਿੰਗ ਅੱਜ ਵੀ ਉਸੇ ਤਰ੍ਹਾਂ ਉਹਦਾ ਖੜਾ, ਉਹ ਰਾਮ ਸਿੰਘ ਜਿਹੜਾ ਉਹਦਾ ਚੇਅਰਮੈਨ ਉਹ ਪੂਰਾ ਸਰਗਰਮ ਹੈ ਇਸ ਵੇਲੇ। ਸੋ ਉਹਨਾਂ ਨੇ ਜਿਹੜੀਆਂ ਪਰਸੋਂ ਮੀਟਿੰਗਾਂ ਕੀਤੀਆਂ ਨੇ, ਉਹ ਮੀਟਿੰਗਾਂ ਦੇ ਵਿੱਚ ਸੌਦਾ ਸਾਧ ਦੇ ਜਿਹੜੇ ਅੰਨੇ ਸ਼ਰਧਾਲੂ ਨੇ, ਪਤਾ ਨਹੀਂ ਸੌਦਾ ਸਾਧ ਨੇ ਕੀ ਭੁੱਕਿਆ ਉਹਨਾਂ ਦੇ ਸਿਰ ਤੇ, ਉਹ ਵੱਡੀ ਗਿਣਤੀ ਦੇ ਵਿੱਚ ਉਹਨਾਂ ਮੀਟਿੰਗਾਂ 'ਚ ਸ਼ਾਮਲ ਹੋਏ ਨੇ। ਤੇ ਉਹ ਜਿਹੜਾ ਵਿੰਗ ਰਾਜਸੀ ਵਿੰਗ ਆ, ਉਹਨਾਂ ਨੇ ਮਤਲਬ ਉਹਨਾਂ ਦੇ ਸੌਦਾ ਸਾਧ ਦੇ ਚੇਲਿਆਂ ਨੂੰ ਪੁੱਛਿਆ ਵੀ ਤੁਸੀਂ ਦੱਸੋ ਕਿ ਸਾਡੇ ਉੱਤੇ ਭਰੋਸਾ ਕਰਦੇ ਹੋ?
ਹਾਂਜੀ।
ਤੇ ਉਹਨਾਂ ਨੇ ਹੱਥ ਖੜੇ ਕਰਨੇ, ਉਹ ਤਾਂ ਅੰਨੇ ਨੇ। ਸੋ ਉਹਨਾਂ ਨੇ ਹੱਥ ਖੜੇ ਕਰਤੇ ਵੀ ਅਸੀਂ ਤੁਹਾਡੇ ਤੇ ਭਰੋਸਾ ਕਰਦੇ ਨੇ ਤੇ ਜੋ ਉਹ ਹੁਕਮ ਰਾਜਸੀ ਵਿੰਗ ਉਹਨਾਂ ਨੂੰ ਦਊਗਾ ਕਿ ਵੋਟਾਂ ਕਿਹਨੂੰ ਪਾਉਣੀਆਂ ਨੇ, ਉਹ ਉਸ ਨੂੰ ਹੀ ਵੋਟਾਂ ਪਾਉਣਗੇ।
ਔਰ ਤੁਹਾਡੀ ਗੱਲ ਵਿਚਾਲੇ ਮੈਂ ਟੋਕ ਰਿਹਾ ਕਿ ਇਹ ਰਾਜਸੀ ਵਿੰਗ ਸੌਦਾ ਸਾਹਿਬ ਦੀ ਜ਼ਮਾਨਤ ਦਾ ਵੀ ਕਿਤੇ ਨਾ ਕਿਤੇ ਸਮਝੌਤਾ ਕਰਨ ਦੀ ਕੋਸ਼ਿਸ਼ ਕਰੇਗਾ।
ਤੇ ਦੇਖੋ, ਰਾਜਸੀ ਵਿੰਗ ਦਾ ਸਰਗਰਮ ਹੋਣਾ ਉਹ ਬਿਲਕੁਲ ਇਸ ਗੱਲ ਦਾ ਇਸ਼ਾਰਾ ਕਰਦਾ ਕਿ ਸੌਦਾ ਸਾਧ ਦਾ ਜਿਹੜਾ ਮਤਲਬ ਜਿਹੜਾ ਉਹਦਾ ਢਾਂਚਾ ਹੈ ਉਹ ਇਸ ਸਥਿਤੀ 'ਚ ਆ ਕੇ ਖੜਾ ਹੋ ਗਿਆ ਵਾ, ਮਤਲਬ ਆਪਦੇ ਆਪ ਨੂੰ ਇਸ ਸਥਿਤੀ 'ਚ ਮੰਨਣ ਲੱਗ ਪਿਆ ਕਿ ਕਿਉਂਕਿ ਅਜੇ ਵੀ ਉਹਨਾਂ ਦਾ ਜਿਹੜਾ ਢਾਂਚਾ ਵਾ ਉਹ ਕਿਤੇ ਨਾ ਕਿਤੇ ਖੜਾ, ਪੂਰੀ ਤਰ੍ਹਾਂ ਉਹ ਢਾਂਚਾ ਮਤਲਬ ਜਿਹਨੂੰ ਆਪਾਂ ਕਹਿੰਦੇ ਹੁੰਦੇ ਅਸਤ ਵਿਅਸਤ ਨਹੀਂ ਹੋਇਆ ਹੈਗਾ, ਢਾਂਚਾ ਬਿਖਰਿਆ ਨਹੀਂ ਹੈਗਾ ਪੂਰੀ ਤਰ੍ਹਾਂ।
ਹਾਂ ਬਿਲਕੁਲ। ਹਾਂ, ਜਦ ਕਿ ਹਰਿਆਣਾ ਸਰਕਾਰ ਨੂੰ ਲੱਗਦਾ ਸੀ ਕਿ ਅਸੀਂ ਉਹਦਾ ਜਿਹੜਾ ਸਾਰਾ ਇਹ ਢਾਂਚਾ ਜਾਂ ਉਹਦਾ ਰਾਜ ਭਾਗ ਆ ਉਹ ਨੇਸਤੋ ਨਾਬੂਦ ਕਰਤਾ, ਪਰ ਹੋਇਆ ਨਹੀਂ ਉਹ।
ਉਹ ਹੋ ਨਹੀਂ ਸਕਿਆ ਉਹਨਾਂ ਤੋਂ। ਕਾਰਨ ਕੀ ਹੈ ਕਿ ਸਰਕਾਰਾਂ ਨੇ ਜਿਹੜੀਆਂ ਉਹਨਾਂ ਦੀ ਨੀਤ ਵੀ ਸਾਫ਼ ਨਹੀਂ। ਠੀਕ ਹੈ ਕਿ ਉਹਨਾਂ ਨੇ ਸਰਕਾਰਾਂ ਦੀ ਮਜਬੂਰੀ ਬਣ ਗਈ, ਉਹਨਾਂ ਨੇ ਹੱਥ ਪਾ ਲਿਆ, ਪਾਉਣਾ ਪੈਣਾ ਸੀਗਾ। ਅਦਾਲਤ ਆ ਜਿਹੜੀ ਉਹਨੇ ਸਜ਼ਾ ਸੁਣਾ ਦਿੱਤੀ, ਜਦੋਂ ਅਦਾਲਤ ਨੇ ਸਜ਼ਾ ਸੁਣਾ ਦਿੱਤੀ ਤੇ ਸਰਕਾਰ ਨੂੰ ਉਸ ਗੱਲ ਨੂੰ ਆ ਜਿਹੜਾ ਉਸ ਨੇ ਚੜਾਉਣਾ ਹੀ ਪੈਣਾ ਸੀਗਾ।
ਬਿਲਕੁਲ,
ਸੋ ਇਹ ਇਸ ਵੇਲੇ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਸੌਦਾ ਸਾਧ ਦੇ ਗੜੈਂ ਗੜੈਂ ਕਰਦੇ ਜਿਹੜੇ ਡੱਡੂ ਬਾਹਰ ਨਿਕਲੇ ਆ, ਉਹ ਕਿਸੇ ਨਾ ਕਿਤੇ ਦਬਾਅ ਬਣਾਉਣ ਲਈ ਆ।
ਹਾਂ ਬਿਲਕੁਲ ਬਿਲਕੁਲ।
ਸੋ ਉਹ ਜਿਹੜਾ ਦਬਾਅ ਜਦੋਂ ਹੁਣ ਉਹਨਾਂ ਨੇ ਮਤਲਬ ਆਹ ਕੱਲ੍ਹ ਪਰਸੋਂ ਦੀਆਂ ਜਿਹੜੀਆਂ ਉਹ ਵਾਇਰਲ ਕਰੀ ਜਾਂਦੇ ਆ ਆਪਣੀਆਂ ਜਿਹੜੀਆਂ ਮੀਟਿੰਗਾਂ ਦੀਆਂ ਜਿਹੜੀਆਂ ਉਹ ਵੀਡੀਓ ਨੇ ਤੇ ਉਹ ਇਕੱਠ ਦਿਖਾਈ ਜਾਂਦੇ ਨੇ। ਸੋ ਕਿਤੇ ਨਾ ਕਿਤੇ ਜਿਹੜੇ ਵੋਟ ਮੰਗਤੇ ਨੇ ਤਾਂ ਕਿ ਇਹਨਾਂ ਦੀਆਂ ਲਾਲਾਂ ਡਿੱਗਣ ਵੀ ਯਾਰ ਜੇ ਸੌਦਾ ਸਾਧ ਦੇ ਕੋਲ ਤਾਂ ਮਤਲਬ ਵੀ ਬਹੁਤ ਆ, ਸੋ ਜਾ ਕੇ ਉਹ ਮਤਲਬ ਜਿਹੜੇ ਸੌਦਾ ਸਾਧ ਦੇ ਮੋਹਰੀ ਨੇ ਉਹਨਾਂ ਦੇ ਪੈਰੀ ਪੈਣ ਵੀ ਕੋਈ ਗੱਲ ਨਹੀਂ, ਹੋ ਗਿਆ ਸੋ ਹੋ ਗਿਆ, ਉਹਨੂੰ ਭੁੱਲ ਜਾਓ, ਹੁਣ ਅਸੀਂ ਤੁਹਾਡੇ ਅਨੁਸਾਰ ਚੱਲਾਂਗੇ।
ਹੂੰ
ਸੋ ਇਹ ਕਿਤੇ ਨਾ ਕਿਤੇ ਜਿਹੜੀ ਗੱਲ ਤੁਸੀਂ ਕੀਤੀ, ਆਪਾਂ ਇਸ ਗੱਲ ਤੋਂ ਇਨਕਾਰ ਨਹੀਂ ਕਰ ਸਕਦੇ ਕਿ ਸੌਦਾ ਸਾਧ ਦੀ ਜ਼ਮਾਨਤ ਦਾ ਜਾਂ ਜਿਹੜੇ ਅੱਗੋਂ ਕੇਸ ਚੱਲ ਰਹੇ ਨੇ ਉਹਨਾਂ ਦੇ ਬਚਾਅ ਦਾ, ਸੋ ਕਿਤੇ ਨਾ ਕਿਤੇ ਇਹ ਸਮਝੌਤੇ ਵਾਲੀ ਵੀ ਗੱਲ ਵਾ। ਦੂਜੀ ਗੱਲ ਮੈਂ ਮਹਿਸੂਸ ਕਰ ਰਿਹਾ ਕਿ ਸੌਦਾ ਸਾਧ ਦੇ ਜਿਹੜੇ ਚੇਲੇ ਚਾਟੜੇ ਨੇ ਇਸ ਵੇਲੇ, ਜੇ ਹੁਣ ਆਪਾਂ ਦੇਖੀਏ ਕਿ ਨਾ ਤਾਂ ਉਹ ਕਾਂਗਰਸ ਨੂੰ ਵੋਟ ਪਾਉਣਗੇ,
ਹੂੰ ਬਿਲਕੁਲ।
ਤੇ ਜੇ ਕਾਂਗਰਸ ਤੋਂ ਬਿਨਾਂ ਇਹ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਆ ਜਾਂ ਖਹਿਰੇ ਵਾਲੇ ਆ ਜਾਂ ਹੋਰ ਆ, ਨਾ ਉਹਨਾਂ ਨੂੰ ਵੋਟ ਪਾਉਣਗੇ। ਉਹਨਾਂ ਕੋਲ ਜੇ ਕੋਈ ਹੈ ਜਿਹਦੇ ਉਹਨਾਂ ਨੇ ਪਿੱਛੇ ਤੁਰਨਾ ਵਾ ਜਾਂ ਜਿਹਦੇ ਨਾਲ ਤੁਰਨਾ ਵਾ, ਉਹ ਸਿਰਫ ਤੇ ਸਿਰਫ ਬਾਦਲ ਕੇ ਨੇ।
ਤੁਹਾਡੇ ਕਹਿਣ ਦਾ ਮਤਲਬ ਹੈ ਵੀ ਜਿਹੜੀ ਬਠਿੰਡੇ ਸੀਟ ਆ ਜਾਂ ਹੋਰ ਦੋ ਸੀਟਾਂ ਆ ਉਹ।
ਸੋ ਇਹ ਬਿਲਕੁਲ ਸਾਫ਼ ਆ, ਕਿਉਂਕਿ ਜੋ ਕੁਝ ਹੋਇਆ ਵਾ ਸੌਦਾ ਸਾਧ ਬਾਰੇ ਉਹ ਬਾਦਲ ਕਿਆਂ ਨੇ ਕੀਤਾ, ਚਾਹੇ ਬੇਅਦਬੀ ਕਾਂਡ ਆ ਤੇ ਚਾਹੇ ਉਹ ਹੋਰ ਗੱਲਾਂ ਨੇ ਸਾਰੀਆਂ, ਉਹਦੇ ਚ ਬਾਦਲ ਕੇ ਸੌਦਾ ਸਾਧ ਦੇ ਬਰਾਬਰ ਦੇ ਭਾਈਵਾਲ ਨੇ, ਉਹਦੀ ਉਹਨਾਂ ਨੇ ਹਰ ਗੱਲ ਆ ਜਿਹੜੀ ਉਹ ਪੂਰੀ ਕੀਤੀ ਆ, ਉਹਨੂੰ ਹਰ ਤਰ੍ਹਾਂ ਦੀ ਸਰਪ੍ਰਸਤੀ ਦਿੱਤੀ ਆ। ਸੋ ਸੌਦਾ ਸਾਧ ਦੇ ਜਿਹੜੇ ਚੇਲੇ ਚਾਟੜੇ ਨੇ ਉਹਨਾਂ ਨੇ ਆਖਰ ਨੂੰ ਬਾਦਲ ਕਿਆਂ ਦੇ ਖਾਮੇ 'ਚ ਹੀ ਜਾਣਾ ਵਾ। ਸੋ ਇਹ ਗੱਲ ਸਾਫ਼ ਆ ਕਿ ਇਹ ਜਿਹੜਾ ਹੁਣ ਇਹਨਾਂ ਨੂੰ ਗੜੈਂ ਗੜੈਂ ਕਰਨ ਲਾਇਆ, ਬਾਹਰ ਕੱਢਿਆ ਵਾ, ਉਹ ਜਾਂ ਤਾਂ ਬਾਦਲ ਨੇ ਲਾਇਆ ਬਾਹਰ ਨਿਕਲੋ, ਜਾਂ ਫਿਰ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਉਹ ਸੌਦਾ ਸਾਧ ਦੀ ਜਿਹੜੀ ਟੀਮ ਆ ਉਹਦੀ ਸਟ੍ਰੈਟਜੀ ਆ ਵੀ ਅਸੀਂ ਆਪਣੀ ਜਿਹੜੀ ਵੋਟ ਸ਼ਕਤੀ ਆ ਇਹਦੇ ਨਾਲ ਕਿਤੇ ਨਾ ਕਿਤੇ ਦਬਾਅ ਆ ਜਿਹੜਾ ਉਹ ਵੱਖੋ ਵੱਖਰੀਆਂ ਧਿਰਾਂ ਤੇ ਬਣਾਈਏ ਤਾਂ ਕਿ ਆਉਣ ਵਾਲੇ ਜਿਹੜਾ ਨਵੀਂ ਸਰਕਾਰ ਆ ਉਹ ਸਾਨੂੰ ਕੋਈ ਨਾ ਕੋਈ ਲਾਹਾ ਜਿਹੜਾ ਉਹ ਦੇ ਸਕੇ।
ਬਿਲਕੁਲ, ਹਾਂ ਬਿਲਕੁਲ ਜੀ। ਹੀਰਾ ਸਾਹਿਬ, ਅਗਲੀ ਖਬਰ ਹੈ ਕਿ ਸ੍ਰੋਮਣੀ ਕਮੇਟੀ ਵੱਲੋਂ ਜਿਹੜੇ 576 ਮੁਲਾਜ਼ਮ ਫਾਰਗ ਕੀਤੇ ਗਏ ਸੀ ਔਰ ਉਹਨਾਂ ਨੇ ਆਪਣੀਆਂ ਹੱਕੀ ਮੰਗਾਂ ਵਾਸਤੇ ਧਰਨਾ ਲਾਇਆ ਹੋਇਆ। ਉਹਨਾਂ ਤੋਂ ਅੱਜ ਇੱਕ ਸੁਖਚੈਨ ਸਿੰਘ ਨੇ ਉੱਥੇ ਸਲਫ਼ਾਸ ਖਾ ਲਈ। ਕੀ ਸ੍ਰੋਮਣੀ ਕਮੇਟੀ ਨੂੰ ਆਪਣੇ ਇਹਨਾਂ ਮੁਲਾਜ਼ਮਾਂ ਦਾ ਕੋਈ ਫਿਕਰ ਨਹੀਂ ਜਾਂ ਇੱਕ ਸਾਰਾ ਮਾਜਰਾ ਇਹਦੇ ਬਾਰੇ ਜਰਾ ਜਾਣਕਾਰੀ ਦਿਓ।
ਪੰਮੇ ਭਾਜੀ, ਤੁਸੀਂ ਤਾਂ ਗੱਲ ਕਰਦੇ ਹੋ ਫਿਕਰ ਦੀ। ਜਿਹੜੀ ਆਪਣੇ ਕੋਲ ਖਬਰ ਆਈ ਆ ਉਹਦੇ ਮੁਤਾਬਕ ਇਹ ਹੈ, ਚਲੋ ਮੰਦਭਾਗੀ ਘਟਨਾ ਹੋਈ ਆ, ਬਹੁਤ ਮੰਦਭਾਗੀ ਘਟਨਾ ਹੋਈ ਆ। ਅਸੀਂ ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਨੌਜਵਾਨ ਜਿਹਨੇ ਇਹ ਕਦਮ ਚੁੱਕਿਆ ਵਾ, ਉਹਦੀ ਜਿੰਦ ਜਾਨ ਹੈ ਜਿਹੜੀ ਉਹ ਸ਼ਾਇਦ ਡਾਕਟਰ ਬਚਾ ਲੈਣ। ਅਗਲੀ ਗੱਲ ਤਾਂ ਆਪਾਂ ਬਾਅਦ 'ਚ ਕਰਦੇ ਹਾਂ। ਇਸ ਨੌਜਵਾਨ ਨੇ ਸਲਫ਼ਾਸ ਖਾ ਲਈ ਗੁੱਸੇ ਦੇ ਵਿੱਚ, ਰੋਹ ਦੇ ਵਿੱਚ ਕਿ ਅਸੀਂ ਇੰਨੇ ਦਿਨ ਹੋ ਗਏ ਬੈਠੇ ਹਾਂ, ਸਾਡੀ ਕੋਈ ਪਰਵਾਹ ਨਹੀਂ ਕਰ ਰਿਹਾ, ਸਾਡੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦੇ ਰਿਹਾ, ਉਲਟਾ ਉਹ ਕਹਿ ਰਿਹਾ ਵੀ ਪਹਿਲਾਂ ਤੁਸੀਂ ਉੱਠ ਖੜੋ ਫਿਰ ਗੱਲ ਕਰਾਂਗੇ। ਸੋ ਉਸ ਦੇ ਵਿੱਚ ਉਸ ਨੌਜਵਾਨ ਨੇ ਆ ਜਿਹੜੀ ਉਹ ਸਲਫ਼ਾਸ ਖਾਧੀ ਆ। ਸਲਫ਼ਾਸ ਖਾਣ ਤੋਂ ਬਾਅਦ ਉਹਦੀ ਸਥਿਤੀ ਆ ਜਿਹੜੀ ਉਹ ਆਪਾਂ ਸਮਝ ਸਕਦੇ ਹਾਂ ਕਿਹੋ ਜਿਹੀ ਹੋਊਗੀ।
ਹਾਂ, ਬਿਲਕੁਲ ਜੀ, ਬਿਲਕੁਲ।
ਤੇ ਉਹਨੂੰ ਮਤਲਬ ਗੁਰੂ ਰਾਮਦਾਸ ਹਸਪਤਾਲ 'ਚ ਦਾਖਲ ਕਰਾਇਆ ਗਿਆ ਤੇ ਸ੍ਰੋਮਣੀ ਕਮੇਟੀ ਨੇ ਕਿਹਾ ਕਿ ਪਹਿਲਾਂ ਬਿੱਲ ਜਮ੍ਹਾਂ ਕਰਾਓ, ਪੈਸੇ ਜਮ੍ਹਾਂ ਕਰਾਓ, ਫਿਰ ਇਲਾਜ ਕਰਾਂਗੇ।
ਦੇਖੋ ਜਦ ਕਿ ਇਹ ਸਾਰੇ ਅਦਾਰੇ ਜਿਹੜੇ ਨੇ ਗੁਰੂ ਕੀ ਗੋਲਕ ਨਾਲ ਚੱਲਦੇ ਨੇ, ਸੰਗਤ ਦੇ ਪੈਸੇ ਨਾਲ ਚੱਲਦੇ।
ਜੀ। ਤੁਸੀਂ ਇਹ ਦੇਖੋ, ਸ੍ਰੋਮਣੀ ਕਮੇਟੀ ਦਾ ਹੀ ਮੁਲਾਜ਼ਮ ਆ। ਚਲੋ ਮੈਂ ਕਹਿੰਦਾ ਸ੍ਰੋਮਣੀ ਕਮੇਟੀ ਦਾ ਮੁਲਾਜ਼ਮ ਨਾ ਵੀ ਹੋਵੇ, ਕੋਈ ਸਿੱਖ ਹੈ ਜਿਹੜਾ ਮਤਲਬ ਇਸ ਵੇਲੇ ਜ਼ਿੰਦਗੀ ਤੇ ਮੌਤ ਨਾਲ ਲੜ ਰਿਹਾ, ਉਹ ਹਸਪਤਾਲ ਚ ਆਉਂਦਾ ਤਾਂ ਕੀ ਪਹਿਲਾਂ ਉਹਦੇ ਤੋਂ ਪੈਸੇ ਜਮ੍ਹਾਂ ਕਰਾਉਣੇ ਚਾਹੀਦੇ ਆ? ਸੋ ਹੁਣ ਇਹ ਸ੍ਰੋਮਣੀ ਕਮੇਟੀ ਤਾਂ ਇੱਥੇ ਖੜੀ ਆ।
ਇਹ ਤਾਂ ਅਣਮਨੁੱਖੀ ਕੰਮ ਹੈ ਇਹ ਜਿਹੜਾ ਇਹ ਪਹਿਲਾਂ ਪੈਸੇ ਜਮ੍ਹਾਂ ਕਰਾਓ।
ਤੇ ਦੇਖੋ ਸਾਡੀਆਂ ਕਿੱਡੀਆਂ ਮਹਾਨ ਪਰੰਪਰਾਵਾਂ ਨੇ ਸਿੱਖ ਧਰਮ ਦੀਆਂ ਕਿ ਅਸੀਂ ਤਾਂ ਦੂਜਿਆਂ ਨੂੰ ਬਿਪਤਾ ਪੈਂਦੀ ਹੈ ਤੇ ਉੱਥੇ ਜਾ ਕੇ ਖੜ ਜਾਂਦੇ।
ਤੇ ਭਾਈ ਭਾਈ ਕਨ੍ਹਈਆ ਜੀ ਦਾ ਜਿਹੜਾ ਪਰੰਪਰਾ ਚਲਾਈ ਸੀ ਉਹ
ਹਾਂ, ਉਹ ਅੱਜ ਦੇ ਤਰੀਕਿਆਂ 'ਚ ਵੀ ਖਾਲਸਾ ਏਡ ਆ ਜਾਂ ਹੋਰ ਸਾਡੀਆਂ ਸੰਸਥਾਵਾਂ ਨੇ ਜਿਹੜੀਆਂ, ਉਹ ਕਿੱਥੇ ਜਿੱਥੇ ਮਤਲਬ ਜੰਗ ਯੁੱਧ ਨੇ, ਚਾਹੇ ਕਿਤੇ ਭੁਚਾਲ ਨੇ, ਚਾਹੇ ਕਿਤੇ ਹੜ੍ਹ ਨੇ, ਉੱਥੇ ਜਾ ਕੇ ਮਨੁੱਖਤਾ ਦੀ ਸੇਵਾ ਕਰਦੇ ਉਹਨਾਂ ਹਾਲਾਤਾਂ ਦੇ ਵਿੱਚ।
ਬਿਲਕੁਲ ਹਰ
ਤੇ ਇੱਥੇ ਇਹ ਆ ਕਿ ਸ੍ਰੋਮਣੀ ਕਮੇਟੀ ਦਾ ਮੁਲਾਜ਼ਮ ਆ ਇੱਕ, ਉਹ ਜ਼ਿੰਦਗੀ ਮੌਤ ਨਾਲ ਲੜ ਰਿਹਾ, ਉਹ ਸ੍ਰੋਮਣੀ ਕਮੇਟੀ ਦੇ ਹਸਪਤਾਲ 'ਚ ਦਾਖਲ ਕਰਾਇਆ ਜਾਂਦਾ ਤੇ ਸ੍ਰੋਮਣੀ ਕਮੇਟੀ ਕਹਿੰਦੀ ਆ ਕਿ ਪਹਿਲਾਂ ਪੈਸੇ ਜਮ੍ਹਾਂ ਕਰਾਓ।
ਉਹਨਾਂ ਤੋਂ ਪਹਿਲਾਂ ਮੌਕਾ ਮਿਲ ਗਿਆ ਈਨ ਬਣਾਉਣ ਦਾ।
ਸੋ ਇਹ ਹਾਲਾਤ ਨੇ। ਸੋ ਬਿਲਕੁਲ ਜਿਹੜੀ ਆਪਾਂ ਗੱਲ ਕਰ ਰਹੇ ਸੀ ਕਿ ਸ੍ਰੋਮਣੀ ਕਮੇਟੀ ਨੂੰ ਇਹ ਜਿਹੜੇ ਫਾਰਗ ਕੀਤੇ ਮੁਲਾਜ਼ਮ ਨੇ ਉਹਨਾਂ ਦੀ ਮੁੜ ਬਹਾਲੀ ਦੀ ਗੱਲ ਆ, ਸੋ ਉਹਨਾਂ ਦੇ ਨਾਲ ਗੱਲਬਾਤ ਕਰਨੀ, ਕਿਸੇ ਦਾ ਤੁਸੀਂ ਰੁਜ਼ਗਾਰ ਖੋਹਿਆ ਉਸ ਪਾਸੇ ਤੁਰਨਾ, ਉਸ ਪਾਸੇ ਤੁਰਨ ਦੀ ਥਾਂ ਗੱਲ ਇੱਥੇ ਆ ਗਈ ਵੀ ਉਹ ਇਹ ਤਾਂ ਘੱਟੋ ਘੱਟ ਸ੍ਰੋਮਣੀ ਕਮੇਟੀ ਸਮਝੇ ਕਿ ਸਥਿਤੀ ਕਿੰਨੀ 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 ਭਿਆਨਕ ਹੋ ਗਈ ਆ, ਕਿੰਨੀ ਕਿੱਥੇ ਤੱਕ ਪਹੁੰਚ ਗਈ ਆ ਕਿ ਉਸ ਨੌਜਵਾਨ ਨੇ ਆਪਦੀ ਜਾਨ ਵਾਰਨ ਦੀ ਕੋਸ਼ਿਸ਼ ਕੀਤੀ ਆ ਵੀ ਇਹ ਤਾਂ ਸੁਣਦੇ ਨਹੀਂ ਹੈਗੇ, ਜੇ ਜਾਨ ਵਾਰੂੰਗਾ ਫੇਰ ਹੀ ਗੱਲ ਬਣੂਗੀ।
ਬਿਲਕੁਲ।
ਸੋ ਇੱਥੇ ਤੱਕ ਸਥਿਤੀ ਆ ਜਿਹੜੀ ਉਹ ਇਸ ਖਤਰਨਾਕ ਹੱਦ ਤੱਕ ਪਹੁੰਚ ਗਈ ਆ, ਪਰੰਤੂ ਸ੍ਰੋਮਣੀ ਕਮੇਟੀ ਉਹਦੇ ਬਾਵਜੂਦ ਪੈਸੇ ਮੰਗ ਰਹੀ ਆ ਇਲਾਜ ਦੇ, ਪਹਿਲਾਂ ਪੈਸੇ ਲਿਆਓ ਫਿਰ ਇਲਾਜ ਕਰਾਂਗੇ। ਸੋ ਇਹ ਇੱਥੇ ਦਿਸਦਾ ਸਾਨੂੰ ਸਾਫ਼ ਦਿਖਾਈ ਦਿੰਦਾ ਕਿ ਸ੍ਰੋਮਣੀ ਕਮੇਟੀ ਆ ਜਿਹੜੀ ਉਹ ਪੂਰਨ ਰੂਪ ਦੇ ਵਿੱਚ, ਜੇ ਹੁਣ ਆਪਾਂ ਇਹ ਕਹਿ ਦਈਏ ਕਿ ਉਹ ਮਸੰਦਾਂ ਵਾਲੀ ਜਾਂ ਮਹਾਨਤਾ ਵਾਲੀ ਆ ਜਿਹੜੀ ਉੱਥੇ ਖੜੀ ਆ ਤੇ ਉਹਦੇ ਵਿੱਚ ਕੋਈ ਅਤਕਥਨੀ ਨਹੀਂ।
ਇਹ ਸਭ ਇੱਕ ਵਾਰ ਆਪਣੇ ਦਰਸ਼ਕਾਂ ਨੂੰ ਇਹ ਪੂਰਾ ਮਾਮਲਾ ਕੀ ਹੈ ਇਹਦੇ ਬਾਰੇ ਸੰਖੇਪ ਜਾਣਕਾਰੀ ਜ਼ਰੂਰ ਦਿਓ ਕਿ ਕਿਉਂ ਫਾਰਗ ਕੀਤੇ ਗਏ ਨੇ।
ਦੇਖੋ, ਇਹ ਜਿਹੜੇ ਸ੍ਰੋਮਣੀ ਕਮੇਟੀ ਦੇ ਬਡੂੰਗਰ ਦੇ ਸਮੇਂ ਮੁਲਾਜ਼ਮ ਰੱਖੇ ਸੀ, ਉਸ ਤੋਂ ਬਾਅਦ ਕੋਈ ਰਿਟ ਪਈ ਕਿ ਉਹ ਜਿਹੜੀਆਂ ਪੂਰੀਆਂ ਨਹੀਂ ਉਹ ਕਰਦੇ ਜੀ, ਉਹਦੇ ਵਿੱਚ ਉਹਨਾਂ ਨੇ ਇਹ ਬੰਦੇ ਸੀ ਜਿਹੜੇ ਇਹਨਾਂ ਨੂੰ ਫਾਰਗ ਕਰਤਾ।
ਸੋ ਉਹ ਹੁਣ ਕਿਉਂਕਿ ਕਿੰਨਾ ਲੰਬਾ ਸਮਾਂ ਉੱਥੇ ਕੰਮ ਕਰ ਚੁੱਕੇ ਨੇ, ਉਸ ਤੋਂ ਬਾਅਦ ਉਹ ਮਤਲਬ ਇਸ ਗੱਲ ਦੇ ਲਈ ਕਿ ਸਾਨੂੰ ਮਤਲਬ ਫਾਰਗ ਆ ਜਿਹੜਾ ਉਹ ਗਲਤ ਕੀਤਾ ਗਿਆ, ਬਹਾਲ ਕੀਤਾ ਜਾਣਾ ਚਾਹੀਦਾ, ਉਹ ਆਪਣੀ ਉਸ ਮੰਗ ਨੂੰ ਲੈ ਕੇ ਇਸ ਵੇਲੇ ਮਤਲਬ ਭੁੱਖ ਹੜਤਾਲ ਤੇ ਲਗਾਤਾਰ ਸੰਘਰਸ਼।
ਜਦ ਕਿ ਸ੍ਰੋਮਣੀ ਕਮੇਟੀ ਨੂੰ ਚਾਹੀਦਾ ਸੀ ਕਿ ਜਿਸ ਤਰ੍ਹਾਂ ਦਾ ਉਹ ਰਿਟ ਲੱਗੀ ਸੀ ਉਸ ਹਿਸਾਬ ਨਾਲ ਉਹਨਾਂ ਨੂੰ ਉਹਨਾਂ ਦੀਆਂ ਜਿਹੜੀਆਂ ਯੋਗਤਾਵਾਂ ਸੀ ਪੂਰੀਆਂ ਕਰਨ ਦਾ ਮੌਕਾ ਦਿੰਦੀ, ਇੱਕ ਸਮਾਂ ਦਿੰਦੀ ਉਹਨਾਂ ਨੂੰ, ਮਿਤੀਬੱਧ ਸਮਾਂ ਦਿੱਤਾ ਜਾਂਦਾ ਕਿ ਤੁਸੀਂ ਜਿਹੜਾ ਬੰਦਾ ਆਪਣੀ ਇਹ ਯੋਗਤਾ ਨੂੰ ਪੂਰੀ ਕਰ ਲੇਗਾ ਦੱਸੇ ਹੋਏ ਸਮੇਂ ਦੇ ਵਿੱਚ, ਉਹਨੂੰ ਫਾਰਗ ਨਹੀਂ ਕੀਤਾ ਜਾਊਗਾ।
ਦੇਖੋ ਇਹਨੂੰ ਦੇਖੋ, ਇੱਕ ਪ੍ਰਧਾਨ ਰੱਖਦਾ ਵਾ, ਦੂਜਾ ਪ੍ਰਧਾਨ ਆ ਕੇ ਕੱਢ ਦਿੰਦਾ ਵਾ, ਇਹ ਕੀ ਮਾਜਰਾ ਹੋਇਆ?
ਹਾਂ, ਇਹ ਵੀ ਗੱਲ ਸੋਚਣ ਵਾਲੀ ਹੈ ਜੀ।
ਗੱਲ ਤਾਂ ਇਹ ਨਾ ਵੀ ਫਿਰ ਕਸੂਰਵਾਰ ਦਾ ਪਹਿਲਾ ਪ੍ਰਧਾਨ ਆ, ਜੇ ਉਹਨੇ ਗਲਤ ਰੱਖਿਆ ਤੇ ਫਿਰ ਜੇ ਉਹ ਕਸੂਰਵਾਰ, ਉਹਦੇ ਵਿਰੁੱਧ ਕਾਰਵਾਈ ਕਿਉਂ ਨਹੀਂ ਹੋ ਰਹੀ?
ਬਿਲਕੁਲ ਬਿਲਕੁਲ, ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਸੋ ਇਹ ਮਤਲਬ ਜੇ ਆ ਕਿ ਸ੍ਰੋਮਣੀ ਕਮੇਟੀ ਦੇ ਜਿਹੜੀ ਮਤਲਬ ਨਿਯੁਕਤੀਆਂ ਹੁੰਦੀਆਂ ਨੇ, ਜੇ ਤਾਂ ਪਹਿਲਾਂ ਹੀ ਉਹ ਪੂਰਨ ਰੂਪ ਦੇ ਵਿੱਚ ਪਾਰਦਰਸ਼ੀ ਹੋਣ ਕਿ ਕੋਈ ਬੰਦਾ ਉਹਨਾਂ ਤੇ ਉਂਗਲ ਨਾ ਉਠਾ ਸਕਦਾ ਹੋਵੇ।
ਬਿਲਕੁਲ
ਤੇ ਜਦੋਂ ਪਹਿਲਾਂ ਹੀ ਉਹਨਾਂ ਨੂੰ ਪਾਰਦਰਸ਼ੀ ਨਹੀਂ ਰੱਖਿਆ ਜਾਂਦਾ, ਸਿਫਾਰਸ਼ਾਂ ਹੁੰਦੀਆਂ ਨੇ, ਭਾਈ ਭਤੀਜਾਵਾਦ ਹੁੰਦਾ ਵਾ, ਤੇ ਫਿਰ ਉਹ ਤੋਂ ਬਾਅਦ ਰੱਖਣ ਤੋਂ ਬਾਅਦ ਜਦੋਂ ਕਿਸੇ ਨੂੰ ਤੁਸੀਂ ਰੁਜ਼ਗਾਰ ਉਹਦਾ ਖੋਹਦੇ ਹੋ,
ਬਿਲਕੁਲ, ਫਿਰ ਤਕਲੀਫ ਹੋਣੀ ਦਾ।
ਫਿਰ ਤਕਲੀਫ ਹੋਣੀ ਹੋਣੀ ਆ। ਉਹਨੂੰ ਤੁਸੀਂ ਨੌਕਰੀ ਨਹੀਂ ਦਿੰਦੇ, ਉਹ ਤੁਹਾਡੀ ਮਤਲਬ ਨਹੀਂ ਪੂਰਾ ਉਤਰਦਾ, ਉਹਨੂੰ ਕੋਈ ਤਕਲੀਫ ਨਹੀਂ, ਤੁਸੀਂ ਨਹੀਂ ਉਹਨੂੰ ਰੱਖਿਆ।
ਬਿਲਕੁਲ।
ਜਦੋਂ ਤੁਸੀਂ ਇੱਕ ਵਾਰ ਉਹਨੂੰ ਚਾਹੇ ਕਿਸੇ ਕਾਰਨ ਵੀ ਉਹਨੂੰ ਤੁਸੀਂ ਇੱਕ ਵਾਰ ਨੌਕਰੀ ਤੇ ਰੱਖ ਲਿਆ, ਲੰਬਾ ਸਮਾਂ ਉਹਨੇ ਨੌਕਰੀ ਵੀ ਕਰ ਲਈ, ਉਹ ਤੋਂ ਬਾਅਦ ਜਦੋਂ ਤੁਸੀਂ ਉਹ ਤੋਂ ਉਹਦਾ ਰੁਜ਼ਗਾਰ ਖੋਵੋਗੇ, ਨੌਕਰੀ ਖੋਵੋਗੇ, ਕਿ ਉਹਦੇ ਮਨ ਨੂੰ ਤਕਲੀਫ ਹੋਣੀ ਆ, ਉਹਦੇ ਪਰਿਵਾਰ ਨੂੰ ਵੀ ਤਕਲੀਫ ਹੋਣੀ ਆ।
ਤੇ ਗੁੱਸਾ, ਵਿਰੋਧ ਤੇ ਦੁੱਖ ਦਾ ਵਧਣਾ ਜਿਹੜਾ।
ਸਰ ਉਹੀ ਪ੍ਰਗਟਾਵਾ ਹੋਇਆ ਨਾ। ਹੁਣ ਜੇ ਬੰਦੇ ਨੇ ਮਤਲਬ ਜਾਨ ਦੀ ਬਾਜੀ ਲਾਈ ਆ ਤਾਂ ਉਹਦੇ ਦਾ ਪ੍ਰਗਟਾਵਾ ਨਾ ਇਹ।
ਹਾਂ ਬਿਲਕੁਲ ਜੀ। ਅਸੀਂ ਅਦਾਰਾ Pehredar ਵੱਲੋਂ ਵੀ ਅਪੀਲ ਕਰਾਂਗੇ ਇੱਕ ਵਾਰੀ ਸ੍ਰੋਮਣੀ ਕਮੇਟੀ ਦੇ ਜਿੰਨੇ ਚਾਹੇ ਪ੍ਰਧਾਨ ਆ ਚਾਹੇ ਅਧਿਕਾਰੀ ਨੇ ਕਿ ਇਹਨਾਂ ਮੁਲਾਜ਼ਮਾਂ ਨਾਲ ਗੱਲਬਾਤ ਕਰਦੇ ਹੋਏ ਜਿਹੜੀਆਂ ਅਦਾਲਤ ਦੀਆਂ ਅਨੁਸਾਰ ਜੋ ਵੀ ਹੈ ਉਹਨਾਂ ਦੀ ਯੋਗਤਾਵਾਂ ਉਹਨਾਂ ਨੂੰ ਪੂਰੀਆਂ ਕਰਨ ਵਾਸਤੇ ਇੱਕ ਸਮਾਂ ਦੇ ਕੇ ਉਹਨਾਂ ਨੂੰ ਬਹਾਲ ਕੀਤਾ ਜਾਣਾ ਚਾਹੀਦਾ
ਬਿਲਕੁਲ ਕੋਈ ਸ਼ੱਕ ਨਹੀਂ।
ਤਾਂ ਕਿ ਅਸੀਂ ਗੁਰੂ ਦੇ ਜਿਹੜੇ ਸਿਧਾਂਤ ਨੇ ਮਨੁੱਖਤਾ ਦੀ ਸੇਵਾ ਵਾਲਾ ਉਹਨੂੰ ਉਹ 'ਤੇ ਪੂਰਾ ਤੇ ਖਰਾ ਉਤਰ ਸਕੀਏ। ਪਿਆਰੇ ਦਰਸ਼ਕੋ, ਇਹ ਸੀ ਸਾਡਾ ਪ੍ਰੋਗਰਾਮ ਖਬਰ ਤੇ ਵਿਚਾਰ। ਮੈਨੂੰ ਆਸ ਹੈ ਕਿ ਤੁਹਾਨੂੰ ਸਾਡਾ ਪ੍ਰੋਗਰਾਮ ਜ਼ਰੂਰ ਪਸੰਦ ਆਏਗਾ। ਤੁਸੀਂ ਆਪਣੇ ਵਿਚਾਰ ਤੇ ਕਮੈਂਟ ਸਾਡੇ ਫੇਸਬੁੱਕ ਪੇਜ ਤੇ ਸਾਂਝੇ ਕਰ ਸਕਦੇ ਹੋ। ਇਸ ਦੇ ਨਾਲ ਹੀ ਪ੍ਰੋਗਰਾਮ ਨੂੰ ਸਮਾਪਤ ਕਰਨ ਦੀ ਦਿਓ ਆਗਿਆ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।